ਇੱਕ ਪਾਸੇ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਭਾਰਤ ਸਵੱਛ ਅਭਿਆਨ ਚਲਾ ਰਹੇ ਹਨ ਅਤੇ ਦੂਸਰੇ ਪਾਸੇ ਸ- ਦੇ ਸਫਾਈ ਨਾ ਹੋਣ ਕਾਰਨ ਕਈ ਜਗ੍ਹਾ ਤੇ ਲੋਕ ਬਹੁਤ ਪਰੇਸ਼ਾਨ ਹਨ। ਕੁਝ ਇਸ ਤਰ੍ਹਾਂ ਦਾ ਹੀ ਦੇਖਣ ਨੂੰ ਮਿਲਿਆ ਹੈ ਸੰਗਰੂਰ ਸ਼ਹਿਰ ਦੇ ਧੂਰੀ ਵਿਖੇ। ਇੱਥੋਂ ਦੇ ਲੋਕ ਆਪਣਾ ਗੁਜ਼ਾਰਾ ਗੰਦੇ ਪਾਣੀ ਵਿੱਚ ਰਹਿ ਕੇ ਕਰ ਰਹੇ ਹਨ। ਧੂਰੀ ਦੇ ਵਾਰਡ ਨੰਬਰ ਤਿੰਨ ਦੇ ਲੋਕ ਇੰਨੇ ਦੁਖੀ ਹਨ ਕਿ ਉਹ ਪ੍ਰਸ਼ਾਸਨ ਨੂੰ ਸ਼ਰੇਆਮ ਗਾਲਾਂ ਕੱਢਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਉਹਨਾਂ ਦਾ ਕਹਿਣਾ ਹੈ।
ਹਾਂਜੀ ਸਰ।
ਅਸੀਂ ਵਾਰਡ ਨੰਬਰ ਤਿੰਨ ਦੇ ਨਿਵਾਸੀ ਹਾਂ।
ਹੂੰ।
ਆਹ ਸਾਡੇ ਪਾਣੀ ਦਾ ਇੰਨਾ ਬੁਰਾ ਹਾਲ ਹੈ, ਨਿਕਾਸੀ ਦਾ, ਨਾਲੀਆਂ 'ਚੋਂ ਪਾਣੀ ਨਿਕਲ ਰਿਹਾ। ਕਹਿੰਦੇ ਸੀਵਰੇਜ ਬੰਦ ਹੈ, ਮਸ਼ੀਨਾਂ ਲਿਆਵਾਂਗੇ। ਪੰਦਰਾਂ ਦਿਨ ਹੋ ਗਏ ਸਾਨੂੰ ਰੋਜ਼, ਪਹਿਲਾਂ ਅਖਬਾਰ 'ਚ ਵੀ ਖਬਰ ਲਵਾ ਚੁੱਕੇ, ਸਾਡਾ ਕੋਈ ਇਲਾਜ ਨਹੀਂ ਕੀਤਾ। ਅਸੀਂ ਰੋਜ਼ ਪਾਣੀ ਆਪਣੇ ਹੱਥਾਂ ਨਾਲ ਕੱਢ ਕੇ ਸੂਏ 'ਚ ਪਾਉਂਦੇ ਹਾਂ। ਰਾਤ ਨੂੰ ਰੋਟੀ ਖਾਣ ਤੋਂ ਬੱਚੇ ਬੇਜ਼ਾਰ ਹੋਏ ਹੋਏ ਆ। ਬਿਮਾਰੀਆਂ ਦਾ ਇੰਨਾ ਖਤਰਾ, ਸਾਰਾ ਗੰਦਾ ਪਾਣੀ ਪੈਰ ਲਾ ਕੇ ਬੱਚੇ ਅੰਦਰ ਜਾਂਦੇ ਆ। ਲੋਕਾਂ ਦੀਆਂ ਦੁਕਾਨਾਂ ਨੇ, ਦੁਕਾਨਾਂ ਦੇ ਅੰਦਰ ਗੰਦੇ ਪੈਰ ਲੈ ਕੇ ਗਾਹਕ ਅੰਦਰ ਜਾਂਦੇ ਆ। ਬਿਮਾਰੀਆਂ ਫੈਲਣ ਦਾ ਪੂਰਾ ਡਰ ਹੈ।
ਗੁੱਸਿਆਂ ਦੇ ਗੁੱਸੇ ਮੱਛਰ ਦੇ ਬਣ ਕੇ ਅੰਦਰ ਆਉਂਦੇ ਨੇ ਸਾਡੇ। ਕਿਤੇ ਵੀ ਇੱਕ ਪੰਜ ਮਿੰਟ ਵੀ ਬੈਠਣ ਦਾ ਬੰਦੇ ਦਾ ਉਹ ਨਹੀਂ ਹੁੰਦਾ। ਆਪਦੇ ਘਰ 'ਚ ਨਹੀਂ ਬੈਠ ਸਕਦੇ ਅਸੀਂ, ਆਪਦੇ ਕਿਸੇ ਉਸ ਤੇ ਨਹੀਂ ਬੈਠ ਸਕਦੇ। ਸਾਰਾ ਕੰਮ ਇਹਦਾ ਬਿਲਕੁਲ ਪ੍ਰਸ਼ਾਸਨ ਦਾ ਉਲਟਾ ਕੀਤਾ ਹੋਇਆ ਹੈ। ਕਮ ਸੇ ਕਮ ਪੰਦਰਾਂ ਦਿਨਾਂ ਤੋਂ ਅਸੀਂ ਐਮਸੀ ਸਾਹਿਬ ਨੂੰ, ਹਰ ਇੱਕ ਨੂੰ ਰਿਕੁਐਸਟ ਕਰ ਰਹੇ ਹਾਂ, ਇਹਦਾ ਕੋਈ ਵੀ ਇਲਾਜ ਨਹੀਂ ਹੋ ਰਿਹਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਮੰਗ ਕਰਦੇ ਹਾਂ ਜੀ, ਇਹਦਾ ਜਲਦੀ ਤੋਂ ਜਲਦੀ ਹੱਲ ਕਰਕੇ ਸੀਵਰੇਜ ਦਾ ਕੋਈ ਨਾ ਕੋਈ ਸਹੀ ਸਿਸਟਮ ਬਣਾਇਆ ਜਾਵੇ, ਤਾਂ ਜੋ ਪਾਣੀ ਦੀ ਨਿਕਾਸੀ ਸਹੀ ਤਰੀਕੇ ਨਾਲ ਹੋ ਸਕੇ।
ਜੀ ਸਾਹਿਬ, ਕੀ ਰੌਲਾ ਇਹਨਾਂ ਦਾ ਪਾਣੀ ਦਾ ਜੀ?
ਇਹ ਵੱਡੀਆਂ ਡਾਟਾਂ ਬਲੋਕ ਹੋ ਗਈਆਂ ਜੀ। ਬਲੋਕ ਹੋਣ ਕਰਕੇ ਸੀਵਰੇਜ ਦਾ ਪਾਣੀ ਰੁਕਿਆ ਹੋਇਆ। ਅਸੀਂ ਕੱਲ ਮਸ਼ੀਨਾਂ ਮੰਗਾ ਲਈਆਂ, ਇੱਕ ਦੋ ਦਿਨਾਂ 'ਚ ਇਹ ਸਾਰਾ ਕੰਮ ਸਹੀ ਹੋ ਜਾਊਗਾ।
ਇਹ ਕਹਿੰਦੇ ਨੇ ਪੰਦਰਾਂ ਦਿਨ ਹੋ ਗਏ ਸਾਡੇ ਬਲੋਕੇਜ ਹੋਏ ਨੂੰ।
ਆ ਮਹੀਨੇ ਦੇ ਵਾਂਗੂ ਹੋ ਗਿਆ ਜੀ ਇਹ ਬਲੋਕ ਹੋਏ ਨੂੰ।
ਫਿਰ ਹੁਣ ਇਹ ਕਦ ਤੱਕ ਇਸ਼ੂ ਖਤਮ?
ਬਸ ਦੋ ਚਾਰ ਦਿਨਾਂ 'ਚ ਇਹ ਮਸਲਾ ਹੱਲ ਹੋ ਜਾਊਗਾ।